ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਪਖੰਡੀ ਸਾਧਾਂ ਦੇ ਚੇਲੇ ਝੂਠ ਮਾਰਨ ਦੇ ਅੰਦਰ ਬੜੇ ਮਾਹਿਰ ਹੁੰਦੇ ਨੇ। ਕਈ ਇੰਨੇ ਮਾਹਿਰ ਹੁੰਦੇ ਨੇ ਕਿ ਉਹ ਝੂਠੀਆਂ ਕਰਾਮਾਤੀ ਕਹਾਣੀਆਂ ਆਪਣੇ ਕੋਲੋਂ ਬਣਾ ਲੈਂਦੇ ਨੇ ਤੇ ਜਿਨ੍ਹਾਂ ਨੂੰ ਕਹਾਣੀ ਬਣਾਉਣੀ ਨਹੀਂ ਆਉਂਦੀ, ਉਹ ਦੂਸਰੇ ਕੋਲੋਂ, ਸਾਥੀ ਕੋਲੋਂ ਸੁਣ ਕੇ ਉਹਦੇ ਉੱਤੇ ਜਿਉਂ ਦਾ ਤਿਉਂ ਵਿਸ਼ਵਾਸ ਕਰ ਲੈਂਦੇ ਨੇ। ਤੇ ਜਿਹੜੇ ਬਾਬੇ ਬਾਰੇ ਗੱਲ ਸੁਣਾਈ ਜਾ ਰਹੀ ਏ, ਕਹਾਣੀ ਬਣਾਈ ਜਾ ਰਹੀ ਏ, ਸੁਣੀ ਜਾ ਰਹੀ ਏ, ਉਹਨੂੰ ਫਿਰ ਉਹ ਰੱਬ ਨਾਲੋਂ ਵੀ ਅੱਗੇ ਮੰਨ ਲੈਂਦੇ ਨੇ, ਬਹੁਤ ਵੱਡਾ ਦਰਜਾ ਦੇ ਦਿੰਦੇ ਨੇ, ਜਿਵੇਂ ਸਾਰੀ ਦੁਨੀਆ ਉਸੇ ਬਾਬੇ ਦੀ ਮੁੱਠੀ ਦਾ ਗਹਿਣਾ ਹੋਵੇ, ਉਹਦੇ ਅਖਤਿਆਰ ਹੋਵੇ, ਹਰ ਕੰਮ ਬਾਬੇ ਦੇ ਅਕੋਰਡਿੰਗ ਚੱਲਦਾ ਹੋਵੇ। ਅੱਜ ਇੱਕ ਇਸ ਤਰ੍ਹਾਂ ਦੇ ਬਾਬੇ ਦੀ ਗੱਲਬਾਤ ਕਰਦੇ ਹਾਂ। ਇੱਕ ਪਰਿਵਾਰ ਦੀ ਨਿੱਕੀ ਜਿਹੀ ਦਾਸਤਾਨ ਹੈ। ਉਸ ਪਰਿਵਾਰ ਦੇ ਸਾਰੇ ਮੈਂਬਰ, ਇੱਕ ਮੁੰਡੇ ਨੂੰ ਛੱਡ ਕੇ, ਇੱਕ ਨੌਜਵਾਨ ਬੱਚੇ ਨੂੰ ਛੱਡ ਕੇ, ਤਕਰੀਬਨ ਸਾਰੇ ਬੱਚੇ, ਬੁੱਢੇ, ਜਵਾਨ ਇੱਕ ਬਾਬੇ ਦੇ ਅੰਨ੍ਹੇ ਸ਼ਰਧਾਲੂ ਸਨ। ਸ਼ਰਧਾਲੂ ਹੋਣਾ ਹੋਰ ਗੱਲ ਏ ਤੇ ਅੰਨ੍ਹੇ ਸ਼ਰਧਾਲੂ ਹੋਣਾ ਹੋਰ ਗੱਲ ਏ। ਅੰਨ੍ਹੇ ਸ਼ਰਧਾਲੂ, ਬਾਬਾ ਕੁਛ ਵੀ ਕਹੇ, ਉਹ ਕਹਵੇ ਦਿਨ ਨੂੰ ਸੂਰਜ ਚਮਕਦਾ ਹੈ ਤੇ ਸੂਰਜ ਦੀ ਬਜਾਏ ਉਹ ਕਹਿ ਦੇਵੇ ਵੀ ਚੰਦਰਮਾ ਚਮਕਦਾ ਹੈ, ਤੇ ਅੰਨ੍ਹੇ ਸ਼ਰਧਾਲੂ ਮੰਨ ਲੈਂਦੇ ਨੇ ਵੀ ਵਾਕਿਆ ਹੀ ਚੰਦਰਮਾ ਹੋਏਗਾ। ਰਾਤ ਨੂੰ ਚੰਦਰਮਾ ਹੁੰਦਾ ਹੈ ਤੇ ਜੇ ਬਾਬਾ ਕਹਿ ਦੇਵੇ ਨਾ ਇਹ ਸੂਰਜ ਹੈ, ਤੇ ਅੰਨ੍ਹੇ ਸ਼ਰਧਾਲੂ ਕਹਿ ਦੇਣਗੇ, ਹਾਂ, ਬਾਬਾ ਜੀ ਨੇ ਕਹਿ ਦਿੱਤਾ ਇਹ ਸੂਰਜ ਹੈ, ਸੂਰਜ ਨੇ ਆਪਣਾ ਰੁਖ ਬਦਲ ਲਿਆ ਹੈ, ਪ੍ਰਕਿਰਤੀ ਨੇ ਆਪਣਾ ਢਾਂਚਾ ਬਦਲ ਲਿਆ ਹੈ, ਰਾਤ ਨੂੰ ਸੂਰਜ ਚੜ੍ਹਦਾ ਹੈ ਤੇ ਦਿਨੇ ਚੰਦਰਮਾ ਚੜ੍ਹਦਾ ਹੈ। ਅੰਨ੍ਹੇ ਸ਼ਰਧਾਲੂ ਇਹਨੂੰ ਕਹਿੰਦੇ ਨੇ। ਸੋਚਣਾ ਨਹੀਂ, ਵਿਚਾਰਨਾ ਨਹੀਂ, ਦਿਮਾਗ ਦੇ ਸਾਰੇ ਦਰਵਾਜ਼ੇ ਬੰਦ ਕਰ ਲੈਣੇ ਨੇ। ਜੋ ਬਾਬੇ ਨੇ ਕਹਿਣਾ ਹੈ ਉਹਨੂੰ ਅਖੀਰਲਾ ਸੱਚ ਕਰਕੇ ਮੰਨ ਜਾਣਾ, ਮੰਨ ਲੈਣਾ। ਇਹਨੂੰ ਕਹਿੰਦੇ ਨੇ ਅੰਨ੍ਹੇ ਸ਼ਰਧਾਲੂ। ਸਾਰੇ ਹੀ ਬਾਬੇ ਦੇ ਅੰਨ੍ਹੇ ਸ਼ਰਧਾਲੂ ਸਨ। ਇੱਕ ਨੌਜਵਾਨ ਬੱਚਾ ਸੀ ਜੋ ਕਹਿੰਦਾ ਸੀ, ਮੈਂ ਤਰਕ ਦੇ ਆਧਾਰ, ਤਰਕ ਦੇ ਅਕੋਰਡਿੰਗ ਗੱਲ ਮੰਨਦਾ ਹਾਂ, ਕਰਦਾ ਹਾਂ, ਸੋਚਦਾ। ਮੈਂ ਤੁਹਾਡੇ ਬਾਬੇ ਦੇ ਡੇਰੇ ਨਹੀਂ ਜਾਣਾ ਤੇ ਨਾ ਬਾਬੇ ਨੂੰ ਮੱਥਾ ਟੇਕਣਾ। ਅੱਛਾ, ਮਾਂ ਬਾਪ ਨੂੰ ਚਿੰਤਾ ਹੁੰਦੀ ਏ ਵੀ ਬੱਚਾ ਸਾਡਾ ਖਰੇ ਕੁਰਾਹੇ ਪੈ ਗਿਆ ਹੈ। ਉਹ ਸਿੱਧੇ ਰਾਹ, ਪਰ ਮਾਂ ਬਾਪ ਨੂੰ ਲੱਗਾ ਵੀ ਕੁਰਾਹੇ ਪੈ ਗਿਆ, ਨਾਸਤਿਕ ਬਣ ਗਿਆ। ਉਹਨੇ ਬਾਬੇ ਨੂੰ ਜਾ ਦੱਸਿਆ, ਬਾਬਾ ਜੀ, ਮੁੰਡਾ ਹੈ ਸਾਡਾ, ਨੌਜਵਾਨ ਹੈ, ਉਹ ਮੰਨਦਾ ਨਹੀਂ, ਉਹ ਸੁਣਦਾ ਨਹੀਂ, ਤੁਸੀਂ ਘਰ ਆਓ ਤੇ ਉਸ ਮੁੰਡੇ ਨੂੰ ਨਾ ਸਮਝਾਓ, ਜਾਂ ਆਪਣੀ ਕੋਈ ਕਰਾਮਾਤ ਵਰਤਾਓ ਤੇ ਜਾਂ ਮੁੰਡੇ ਨੂੰ ਸਮਝਾਓ। ਬਾਬਾ ਘਰ ਆ ਗਿਆ। ਉਹਨੂੰ ਪਤਾ ਹੈ ਘਰ ਜਾਵਾਂਗੇ, ਨਾਲੇ ਪ੍ਰਸ਼ਾਦਾ ਪਾਣੀ ਛਕਣ ਲਈ ਮਿਲਣਾ ਚੰਗਾ ਚੋਖਾ, ਤੇ ਨਾਲੇ ਲਫਾਫਾ ਮਿਲ ਜਾਣਾ, ਕੋਈ ਨਾ ਕੋਈ ਲੋਈ ਕੰਬਲ ਵੀ ਮਿਲ ਜਾਣਾ। ਮੇਰਾ ਕੀ, ਇਹ ਦੋ ਚਾਰ ਝੂਠ ਬਹਿ ਕੇ ਬੋਲਣੇ ਨੇ, ਇੱਥੇ ਡੇਰੇ 'ਚ ਬੋਲ ਦਿੱਤੇ, ਜੈ ਘਰ ਬੋਲ ਦਿੱਤੇ। ਬਾਬਾ ਘਰ ਆਇਆ। ਅੱਛਾ, ਮੁੰਡੇ ਨੇ ਇੱਕ ਗੱਲ ਕਹੀ। ਉਹ ਕਹਿਣ ਲੱਗਾ, ਮਾਂ, ਤੂੰ ਕਹਿੰਦੀ ਹੈ ਨਾ ਬਾਬਾ ਅੰਤਰਜਾਮੀ ਹੈ, ਮੈਂ ਮੰਨ ਜਾਨਾ। ਮਾਂ, ਤੂੰ ਕਹਿੰਦੀ ਹੈ ਨਾ ਬਾਬਾ ਤਰਲੋਕੀ ਨਾਥ ਹੈ, ਸਭ ਅੱਗੇ ਪਿੱਛੇ ਦੀਆਂ ਗੱਲਾਂ ਬਾਤਾਂ ਤਮਾਮ ਜਾਣਦਾ ਹੈ, ਮੈਂ ਮੰਨ ਜਾਨਾ।
ਉਹਨੇ ਕਿਹਾ, ਬਾਪੂ ਜੀ, ਮੈਂ ਇੱਕ ਨਿੱਕੀ ਜਿਹੀ ਪਰਖ ਕਰਨੀ ਚਾਹੁੰਦਾ। ਮਾਂ ਬਾਪ ਨੇ ਰੋਕਿਆ, ਕੰਬ ਗਏ, ਹਾਂ, ਬਾਬਿਆਂ ਦੀ ਪਰਖ ਨਹੀਂ ਕਰੀਦੀ। ਬਾਬੇ ਵੀ ਡਰਾਉਂਦੇ ਨੇ, ਪਰਖ ਨਹੀਂ ਕਰੀਦੀ। ਉਹ ਕਹਿਣ ਲੱਗਾ, ਉਦੋਂ ਪਹਿਲਾਂ ਮੈਂ ਮੰਨਣਾ ਨਹੀਂ। ਮੈਂ ਨਿੱਕੀ ਜਿਹੀ ਪਰਖ, ਤੁਹਾਡੇ ਬਾਬੇ ਦੀ ਤੋਹੀਨ ਨਹੀਂ ਕਰਦਾ, ਨਿੱਕੀ ਜਿਹੀ ਪਰਖ ਕਰਨੀ ਚਾਹੁੰਦਾ। ਉਸ ਤੋਂ ਬਾਅਦ ਜਿਵੇਂ ਕਹੋਗੇ, ਜਿਸ ਤਰ੍ਹਾਂ ਕਹੋਗੇ, ਮੈਂ ਬਾਬੇ ਦੇ ਪੈਰੀਂ ਪੈ ਜਾਵਾਂਗਾ, ਮੰਨਣਾ ਸ਼ੁਰੂ ਕਰ ਦਾਂਗੇ। ਮਾਂ ਬਾਪ ਆਖੇ ਲੱਗ ਗਏ, ਉਹਨਾਂ ਆਖਿਆ, ਠੀਕ ਹੈ। ਮੁੰਡਾ ਕਹਿਣ ਲੱਗਾ, ਮਾਂ, ਖੀਰ ਬਣਾ, ਵਧੀਆ ਦੁੱਧ ਦੇ ਅੰਦਰ ਰਿੰਨ੍ਹ ਰਿੰਨ੍ਹ ਕੇ ਨਾ ਖੀਰ ਬਣਾ, ਪਰ ਇੱਕ ਕੰਮ ਕਰੀਂ ਵੀ ਖੀਰ ਦੇ ਅੰਦਰ ਨਾ ਮਿੱਠਾ ਨਹੀਂ ਪਾਉਣਾ। ਬਾਬਾ ਹੀ ਮਿੱਠਾ ਖਾਣ ਦਾ ਸ਼ੌਕੀਨ, ਇਹ ਚੇਲਿਆਂ ਚਪਾਟਿਆਂ ਨੂੰ ਪਤਾ ਹੀ ਹੁੰਦਾ ਹੈ ਵੀ ਬਾਬਾ ਕਿਹੜੀ ਗੱਲ ਦਾ ਸ਼ੌਕੀਨ ਹੈ, ਕੀ ਖਾਂਦਾ ਹੈ, ਕੀ ਬੋਲਦਾ ਹੈ, ਸਭ ਪਤਾ ਹੁੰਦਾ ਹੈ। ਉਹ ਕਹਿੰਦਾ, ਮਿੱਠਾ ਨਹੀਂ ਪਾਉਣਾ, ਮਤਲਬ ਖੰਡ ਨਹੀਂ ਪਾਉਣੀ। ਅੱਛਾ, ਬਾਬਾ ਜੀ ਆ ਗਏ, ਚੇਲੇ ਚਪਾਟੇ ਆ ਗਏ, ਕੋਈ ਤੌਲੀਆ ਚੁੱਕੀ ਫਿਰਦਾ ਹੈ, ਕੋਈ ਹੋਰ ਚੁੱਕੀ ਫਿਰਦਾ ਹੈ। ਬਾਬੇ ਦੇ ਹੱਥ ਧਵਾ, ਨਵੇਂ ਬਿਸਤਰ ਦੇ ਉੱਤੇ ਚਾਦਰਾਂ ਵਿਛਾ, ਬਾਬੇ ਨੂੰ ਬਹਾਇਆ ਜਿਵੇਂ ਰੱਬ ਉਤਰ ਆਇਆ ਹੋਵੇ। ਬਾਬੇ ਨੇ ਆਪਣਾ ਸਾਰਾ ਜ਼ੋਰ ਯਤਨ ਲਾ ਕੇ ਜੋ ਵੀ ਉਹਨੂੰ ਕਹਿਣਾ ਆਉਂਦਾ ਸੀ, ਉਹਨੇ ਮੁੰਡੇ ਨੂੰ ਕਿਹਾ। ਮੁੰਡਾ ਸਿਰ ਸੁੱਟ ਕੇ ਸੁਣਦਾ ਰਿਹਾ। ਲੰਗਰ ਦਾ ਸਮਾਂ ਹੋਇਆ। ਬਾਬਾ ਕਹਿਣ ਲੱਗਾ, ਲਿਆਓ ਜੀ ਲੰਗਰ ਪ੍ਰਸ਼ਾਦਾ ਲਿਆਓ, ਬੱਚਾ ਤੁਹਾਡਾ ਬੋਲਿਆ ਨਹੀਂ, ਇਹ ਮੰਨ ਜਾਏਗਾ, ਥੋੜ੍ਹਾ ਸਮਾਂ ਦਿਓ, ਅਸੀਂ ਦੂਜੇ ਘਰ ਵੀ ਜਾਣਾ ਹੈ। ਪ੍ਰਸ਼ਾਦਾ ਪਰੋਸਿਆ ਗਿਆ, ਥਾਲ ਦੇ ਅੰਦਰ ਪ੍ਰਸ਼ਾਦਾ ਖਾਧਾ ਗਿਆ ਤੇ ਖੀਰ ਦੀ ਵਾਰੀ ਆਈ ਬਾਅਦ ਵਿੱਚ। ਬਾਬੇ ਨੇ ਉੱਤੋਂ ਚਮਚ ਭਰਿਆ, ਖੀਰ ਮੂੰਹ 'ਚ ਪਾਈ ਤੇ ਕਹਿਣ ਲੱਗਾ, ਬੀਬੀ, ਖੀਰ ਤੇ ਸਵਾਦ ਹੈ, ਪਰ ਮੈਨੂੰ ਲੱਗਦਾ ਹੈ ਤੂੰ ਇਹਦੇ ਅੰਦਰ ਨਾ ਮਿੱਠਾ ਪਾਉਣਾ ਭੁੱਲ ਗਈ ਹੈ। ਬੀਬੀ ਚੁੱਪ। ਕਹਿਣ ਲੱਗੀ, ਬਾਬਾ ਜੀ, ਸ਼ਾਇਦ। ਮੁੰਡਾ ਕਹਿਣ ਲੱਗਾ, ਜੀ ਮਿੱਠਾ ਬਾਬਾ ਜੀ ਮੈਂ ਪਾਇਆ ਸੀ ਆਪਣੇ ਹੱਥਾਂ ਦੇ ਨਾਲ, ਮਿੱਠਾ ਤੇ ਮੈਂ ਪਾਇਆ ਸੀ, ਮਾਂ ਨੇ ਨਹੀਂ। ਤੁਸੀਂ ਫਿਰ ਦੁਬਾਰਾ ਚਮਚ ਲਾ ਕੇ ਵੇਖੋ। ਬਾਬੇ ਨੇ ਫਿਰ ਚਮਚਾ ਭਰਿਆ, ਉਹਦੇ 'ਚ ਫਿਰ ਮਿੱਠਾ ਨਹੀਂ ਸੀ। ਉਹ ਕਹਿਣ ਲੱਗਾ, ਬੇਟਾ, ਤੂੰ ਵੀ ਭੁੱਲ ਗਿਆ, ਭੁਲੇਖਾ ਪੈ ਗਿਆ ਤੈਨੂੰ, ਯਾਦ ਨਹੀਂ ਰਿਹਾ, ਮਿੱਠਾ ਨਹੀਂ ਪਾਇਆ। ਮੁੰਡਾ ਕਹਿਣ ਲੱਗਾ, ਬਾਬਾ ਜੀ, ਜ਼ਰਾ ਕੁ ਕੌਲੀ ਦੇ ਥੱਲੇ ਚਮਚ ਹਿਲਾ ਕੇ, ਰਲਾ ਕੇ ਵੇਖੋ ਹਾਂ ਭਲਾ। ਤੇ ਜਦੋਂ ਚਮਚ ਹਿਲਾਇਆ ਗਿਆ, ਥੱਲੇ ਮਿੱਠਾ ਸੀ, ਉੱਤੇ ਉੱਤੇ ਖੀਰ, ਥੱਲੇ ਮਿੱਠਾ। ਬਾਬਾ ਕਹਿਣ ਲੱਗਾ, ਹਾਂ, ਠੀਕ ਹੈ, ਠੀਕ ਹੈ, ਰਿੱਝਦੀ ਦੇ ਅੰਦਰ ਨਹੀਂ ਨਾ ਪਾਇਆ, ਬਾਅਦ ਵਿੱਚ ਪਾਇਆ ਤਾਂ ਕਰਕੇ। ਉਹ ਮੁੰਡਾ ਕਹਿਣ ਲੱਗਾ, ਬਾਪੂ ਜੀ, ਮਾਂ ਜੀ, ਜਿਸ ਬਾਬੇ ਨੂੰ ਇਹ ਨਹੀਂ ਪਤਾ ਵੀ 4 ਚਮਚ ਖੀਰ ਦੇ ਹੇਠਾਂ 2 ਚਮਚ ਮਿੱਠਾ ਪਿਆ ਹੈ, ਉਹਨੂੰ ਤਰਲੋਕੀ ਦਾ ਸੁਆਹ ਪਤਾ ਹੋਣਾ, ਉਹਨੂੰ ਅੱਗੇ ਪਿੱਛੇ ਦਾ ਖਾਕ ਪਤਾ ਹੋਣਾ? ਇਹ ਦੱਸਦੇ ਨੇ ਇੱਥੇ ਧਰਤੀ ਦੇ ਹੇਠਾਂ ਸੋਨਾ ਦੱਬਿਆ, ਪਾਣੀ ਦੱਬਿਆ, ਇਹਨਾਂ ਨੂੰ ਖਾਕ ਨਹੀਂ ਪਤਾ। ਮੈਂ ਤਾਂ ਹੀ ਤੇ ਮੰਨਦਾ ਨਹੀਂ। ਬਾਬਾ ਸ਼ਰਮਿੰਦਾ ਜਿਹਾ ਹੋ ਕੇ, ਨਹੀਂ, ਨਹੀਂ, ਨਹੀਂ। ਉਹ ਕਹਿੰਦਾ ਹੈ, ਜੀ ਜੇ ਤੁਹਾਨੂੰ ਖੀਰ ਦੇ ਥੱਲੇ ਪਈ ਖੰਡ ਨਹੀਂ ਦਿਸੀ, ਮਿੱਠਾ ਨਹੀਂ ਦਿਸਿਆ, ਤੁਸੀਂ ਬਾਕੀ ਕੀ ਜਾਣਦੇ ਹੋ? ਥਾਲ ਦੇ ਅੰਦਰ ਕੌਲੀ ਪਈ ਹੈ, ਉਹ ਤੇ ਤੁਹਾਨੂੰ ਪਤਾ ਨਹੀਂ ਲੱਗਾ ਤੁਹਾਡੀ ਅੰਤਰਯਾਮਤਾ ਦੇ ਨਾਲ।
ਤੁਸੀਂ ਸੁਨਾਮੀਆਂ ਰੋਕਣ ਦਾ ਦਾਅਵਾ ਕਰਦੇ ਹੋ, ਪੁਲ ਖੁੱਲ੍ਹਾ ਕਰਨ ਦਾ ਦਾਅਵਾ ਕਰਦੇ ਹੋ, ਅਰਸ਼ੋਂ ਸੰਤਰੇ ਮੰਗਾਉਣ ਦਾ ਦਾਅਵਾ ਕਰਦੇ ਹੋ, ਮਿੱਟੀ ਦੀਆਂ ਗੋਲੀਆਂ ਖਵਾ ਕੇ ਬੱਚੇ ਦੇਣ ਦਾ ਦਾਅਵਾ ਕਰਦੇ ਹੋ, ਲੋਕਾਂ ਨੂੰ ਬੁੱਧੂ ਬਣਾਇਆ ਹੈ। ਤੇ ਬਾਬਾ ਜੀ, ਉੱਠ ਕੇ ਨਾ 9 2 11 ਹੁੰਦੇ ਨਜ਼ਰ ਆਓ, ਚੱਲਦੇ ਨਜ਼ਰ ਆਓ। ਮੇਰੇ ਮਾਂ ਪਿਓ ਦਾ ਕਸੂਰ ਹੈ ਤੇ ਇਹਨਾਂ ਵਰਗੀ ਹੋਰ ਅੰਨ੍ਹੀ ਜਨਤਾ ਦਾ ਕਸੂਰ ਹੈ ਜੋ ਤੁਹਾਨੂੰ ਸਿਰਾਂ ਦੇ ਉੱਤੇ ਬਹਾਇਆ। ਇਹਨਾਂ ਬਾਬਿਆਂ ਦੇ ਪੱਲੇ ਕੁਝ ਵੀ ਨਹੀਂ ਹੈ। ਚਲੋ, ਇੱਕ ਗੱਲ ਮੈਂ ਹੋਰ ਕਰ ਦਿਆਂ, ਇਹ ਨੇ ਮਾਇਆ ਦੇ ਪਲੂਰੇ। ਤੇ ਠੱਗਣ ਵਾਲਾ ਤੁਹਾਨੂੰ ਠੱਗੇ ਵੀ ਕਿਉਂ ਨਾ, ਜਦੋਂ ਠੱਗੀ ਮਰਵਾਉਣ ਵਾਲਿਆਂ ਦੀ ਕਤਾਰ ਬੜੀ ਲੰਮੀ ਹੋਵੇ, ਜਿਨ੍ਹਾਂ ਨੇ ਲੁੱਟੇ ਜਾਣਾ ਹੈ ਉਹਨਾਂ ਦੀ ਲਾਈਨ ਲੰਮੀ ਹੋਵੇ ਤੇ ਲੁਟੇਰਾ ਫਿਰ ਲੁੱਟੇ ਕਿਉਂ ਨਾ, ਜਦੋਂ ਉਹ ਸਮਾਨ ਲੈ ਕੇ ਆਪ ਹੀ ਬੈਠੇ ਹੋਣ। ਉੱਲੂ ਅਨਪੜ੍ਹ ਬਾਬੇ, ਇਹਨਾਂ ਬਾਬਿਆਂ ਦੇ ਹੱਥੋਂ ਸਾਡੇ ਵੱਡੇ ਵੱਡੇ ਫਿਲਾਸਫਰ, ਦਾਰਸ਼ਨਿਕ, PhD ਡਿਗਰੀਆਂ ਵਾਲੇ ਲੁੱਟੇ ਜਾ ਰਹੇ ਨੇ। ਸਿਰਫ ਸਿਰ ਸੁੱਟ ਕੇ ਮੰਨੀ ਜਾਏ, ਬਾਬਾ ਜੀ ਬੜੇ ਕਰਾਮਾਤੀ, ਬਾਬਾ ਜੀ ਬੜੇ ਕਰਾਮਾਤੀ। ਅੱਛਾ, ਇਹਨਾਂ ਦੀ ਕਰਾਮਾਤ ਦਾ ਇੱਕ ਹੋਰ ਨਮੂਨਾ ਵੇਖਣਾ ਹੈ ਤੇ ਵੇਖ ਲਿਓ, ਪਰਖ ਕਰਕੇ ਵੇਖ ਲਿਓ। ਜਿਨ੍ਹਾਂ ਦੇ ਘਰਾਂ 'ਚ ਲਗਾਤਾਰ ਆਉਂਦੇ ਨੇ, ਉਹ ਪਰਖ ਕਰਕੇ ਵੇਖ ਲਿਓ। ਤੁਸੀਂ ਦਿੰਦੇ ਹੋ ਦਥੀਆਂ ਨੋਟਾਂ ਦੀਆਂ ਬਾਬਿਆਂ ਨੂੰ, ਚੰਗੇ ਕੱਪੜੇ, ਕਾਰਾਂ, ਹੋਰ ਸਮੱਗਰੀ। ਐਦਾਂ ਕਰਿਓ, 2-4 ਮਹੀਨੇ ਦੇਣਾ ਬੰਦ ਕਰ ਦਿਓ ਤੇ ਫੇਰ ਵੇਖਿਓ ਵੀ ਬਾਬਾ ਤੁਹਾਡੇ ਵੱਲ ਆਉਂਦਾ ਜਾਂ ਨਹੀਂ ਆਉਂਦਾ। ਤੇ ਜੇ ਤੁਸੀਂ ਜਾ ਕੇ ਕਹੋਗੇ ਨਾ, ਬਾਬਾ ਜੀ ਚਰਨ ਨਹੀਂ ਪਾਏ ਘਰ, ਤੇ ਬਾਬੇ ਦੀ ਬੂਥੀ ਵੇਖਿਓ ਅੱਗੋਂ ਕਿੱਦਾਂ ਦੀ ਬਣਦੀ। ਮਾਇਆ ਦੇ ਪਲੂਰੇ ਨੇ, ਮਾਇਆ ਦੇ। ਤੁਹਾਡੇ ਤੋਂ ਮਾਇਆ ਮਿਲਦੀ ਹੈ ਤਾਂ ਆਉਂਦੇ ਨੇ। ਅੱਛਾ, ਇੱਕ ਨੇ ਨਾ ਪਖੰਡ ਬਣਾਇਆ ਵੀ ਮੇਰੇ 'ਚ ਨਾ ਭਗਤ ਸੈਨ ਜੀ ਆਉਂਦੇ ਨੇ। ਭਗਤ ਸੈਨ ਜੀ ਦੀ ਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੁਭਾਇਮਾਨ ਹੈ। ਮੇਰਾ ਉਹਦੇ ਨਾਲ ਵਾਹ ਪਿਆ ਤੇ ਮੈਂ ਉਹਨੂੰ ਇੱਕ ਹੀ ਸਵਾਲ ਕੀਤਾ। ਮੈਂ ਕਿਹਾ, ਕੁਛ ਨਹੀਂ ਤੈਨੂੰ ਮੈਂ ਪੁੱਛਦਾ, ਇਹਨਾਂ ਲੋਕਾਂ ਦੇ ਸਾਹਮਣੇ ਦੱਸ ਦੇ। ਮੈਨੂੰ ਪਤਾ ਸੀ ਇਹ ਬਾਣੀ ਤੋਂ ਅਣਜਾਣ ਹੈ, ਬਾਣੀ ਨਹੀਂ ਪੜ੍ਹਿਆ, ਅਨਪੜ੍ਹ ਹੈ, ਟੋਟਲ ਅਨਪੜ੍ਹ ਹੈ। ਮੈਂ ਕਿਹਾ ਜੀ, ਇਹ ਦੱਸ ਦਿਓ ਵੀ ਭਗਤ ਸੈਨ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸ਼ਬਦ ਕਿੰਨੇ ਨੇ? ਦੱਸ ਨਹੀਂ ਪਾਇਆ। ਮੱਸਿਆ ਨੂੰ ਆਇਓ, ਪੂਰਨਮਾਸੀ ਨੂੰ ਆਇਓ, ਅੱਜ ਸਾਡੀ ਚੌਂਕੀ ਅਧੂਰੀ, ਉਦਣ ਚੌਂਕੀ ਪੂਰੀ ਆਉਂਦੀ। ਇਹ ਤੁਹਾਡੇ ਬਾਬਿਆਂ ਦੇ ਕਾਰਨਾਮੇ ਨੇ। ਨਾਂ ਦੇ ਨਾਲ ਲੱਗਾ ਹੁੰਦਾ ਹੈ ਬ੍ਰਹਮ ਗਿਆਨੀ, ਤੇ ਉਹਨਾਂ ਨੂੰ ਜਾ ਕੇ ਪੁੱਛ ਲਓ ਬ੍ਰਹਮ ਦੇ ਅਰਥ ਕੀ ਨੇ। 99% ਬਾਬਿਆਂ ਨੂੰ ਬ੍ਰਹਮ ਦੇ ਅਰਥ ਨਹੀਂ ਪਤਾ। ਅਟਕਲ ਪੱਚੂ ਲਾਉਣਗੇ, ਢੇਗ ਚਾਲੀਆਂ ਕਰਨਗੇ, ਇੱਧਰ ਉੱਧਰ ਦੀਆਂ ਗੱਲਾਂ ਮਾਰਨਗੇ। ਬਹੁਤ ਸਾਰਿਆਂ ਨੂੰ ਇਹ ਨਹੀਂ ਪਤਾ ਵੀ ਬ੍ਰਹਮ ਦੇ ਅੱਖਰੀ ਅਰਥ ਕੀ ਨੇ, ਤੇ ਨਾਂ ਦੇ ਨਾਲ ਬ੍ਰਹਮ ਗਿਆਨੀ ਲੱਗਾ ਹੁੰਦਾ। ਅਨਪੜ੍ਹ ਲੋਕ, ਭੋਲੇ ਲੋਕ, ਅਗਿਆਨੀ ਲੋਕ ਇਹਨਾਂ ਦੇ ਸ਼ਾਗਿਰਦ ਬਣ ਜਾਂਦੇ ਨੇ, ਚੇਲੇ ਚਪਾਟੇ ਬਣ ਜਾਂਦੇ ਨੇ। ਇਹਨਾਂ ਦਾ ਹਲਵਾ ਮੰਡਾ ਚੱਲਦਾ ਰਹਿੰਦਾ ਹੈ। ਸਾਡੇ ਵਰਗਾ ਜਿਹੜਾ ਇੱਕੜ ਦੁੱਕੜ ਕੋਈ ਸੱਚ ਬੋਲਣ ਵਾਲਾ ਹੁੰਦਾ ਹੈ, ਉਹਨੂੰ ਤੁਸੀਂ ਕਹਿ ਦਿੰਦੇ ਹੋ ਜੀ ਨਾਸਤਿਕ ਹੈ। ਤੇ ਮੈਂ ਬਹੁਤ ਵਾਰ ਕਹਿਣਾ, ਸਾਨੂੰ ਨਾਸਤਿਕ ਹੋਣ ਤੇ ਮਾਣ ਹੈ, ਅਸੀਂ ਇਹੋ ਜਿਹੀ ਗੱਲਾਂ ਤੋਂ ਨਾਸਤਿਕ ਹਾਂ, ਪਰ ਸਾਨੂੰ ਮਾਣ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਆਸਥਾ ਰੱਖਨੇ ਹਾਂ, ਉਹਨਾਂ ਦੇ ਆਸਤਿਕ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪੁਜਾਰੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।